Audio Jungle. Audio Jungle.
Binder Sarwa, Shri Ravidas tiger force senior vice ਪ੍ਰਧਾਨ ਪੰਜਾਬ। ਸੋ ਮੈਂ ਮਾਨਯੋਗ ਡਿਪਟੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਸਾਡਾ ਮੱਕਾ ਮਦੀਨਾ ਆ। ਜੇ ਸਾਡੇ ਐਸਸੀ ਵਰਗ ਦੇ ਲੋਕ, ਰਵਿਦਾਸੀਆ ਸਮਾਜ ਦੇ ਜਿਹੜੇ ਲੋਕ ਆ, ਉਹ ਇੱਕ ਧਾਰਮਿਕ ਤੀਰਥ ਸਥਾਨ ਤੇ ਆਉਂਦੇ ਆ, ਆਪਣੇ ਗੁਰੂ ਦੀ ਮਹਿਮਾ ਗੁਣਗਾਨ ਕਰਨ ਆਉਂਦੇ ਆ, ਪਰ ਉਹ ਕੀ ਦੇਖਦੇ ਆ ਕੇ ਕਿ ਨਾ ਤਾਂ ਇੱਧਰ ਕੋਈ ਪਿੰਡ ਵਾ, ਨਾ ਕੋਈ ਮੁਹੱਲਾ ਆ, ਉਹਦੇ ਗੱਭੇ ਇੱਕ ਸ਼ਰਾਬ ਦਾ ਠੇਕਾ ਆ। ਕੀ ਜਨਤਾ ਨੂੰ ਇਹ ਲੋਕ ਜਿਹੜੇ ਆ ਇਹ ਨਸ਼ੇੜੀ ਬਣਾਉਣਾ ਚਾਹੁੰਦੇ ਆ? ਜੇ ਲੋਕ ਜਿਹੜੇ ਆ ਆਪਣੇ ਤੀਰਥ ਸਥਾਨ ਤੇ ਮੱਥਾ ਟੇਕਣ ਆ ਰਹੇ ਆ, ਬਹੁਤ ਸਾਰੇ ਲੋਕ ਆ ਜਿਨ੍ਹਾਂ ਕੋਲ ਨਹੀਂ ਰਹਿ ਹੁੰਦਾ, ਉਹ ਦਾਰੂ ਪੀ ਕੇ ਜਾਂਦੇ ਆ। ਜਿਹੜੀ ਵੀ ਜਿੱਥੇ ਵੀ ਕੋਈ ਤੀਰਥ ਸਥਾਨ ਹੋਵੇ, ਉੱਥੋਂ ਜਾਂ ਦੋ ਸੌ ਜਾਂ ਪੰਜ ਸੌ ਮੀਟਰ ਤੇ ਦੂਰ ਤੇ ਜਿਹੜਾ ਹੁੰਦਾ, ਅ, ਕਿਲੋਮੀਟਰ ਤੋਂ ਦੂਰ ਹੁੰਦਾ, ਜੇ ਲਾਗੇ ਹੋਵੇ ਤੇ ਸੌ ਮੀਟਰ ਹੁੰਦਾ, ਦੋ ਸੌ ਮੀਟਰ ਹੁੰਦਾ। ਇਹ ਜਿਹੜਾ ਦੋਨਾਂ ਦੇ ਗੱਭੇ ਆ, ਇਸ ਕਰਕੇ ਇਸ ਕਰਕੇ ਜਿਹੜਾ ਇਹ ਇੱਕ ਇੱਕ ਜਿਹੜਾ ਗਲਤ ਮੈਸੇਜ ਜਾਂਦਾ ਆ। ਜੋ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਲੋਕ ਆਉਂਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਔਰ ਮੈਂ ਵੀ ਮਾਨਯੋਗ ਡਿਪਟੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਇਹਦਾ ਮਾਲਕ ਆ, ਜਿਹੜਾ ਇਹਦਾ ਓਨਰ ਆ, ਉਹਨੂੰ ਬੁਲਾ ਕੇ ਜਿਹੜਾ ਇਹਦਾ ਜਿਹੜਾ ਲਾਇਸੈਂਸ ਆ ਉਹ ਖਤਮ ਕੀਤਾ ਜਾਵੇ, ਜ਼ਬਤ ਕੀਤਾ ਜਾਵੇ ਔਰ ਇਸ ਏਰੀਆ ਦੇ ਵਿੱਚ ਕਿਤੇ ਵੀ ਜਿਹੜਾ ਸ਼ਰਾਬ ਦਾ, ਨਸ਼ੇੜੀ ਦਾ ਜਿਹੜਾ ਕੰਮ ਆ, ਉਹ ਨਹੀਂ ਹੋਣਾ ਚਾਹੀਦਾ। ਜੇ ਅਸੀਂ ਦੁਬਾਰਾ ਇੱਥੇ ਆਵਾਂਗੇ, ਜਿਸ ਤਰ੍ਹਾਂ ਦਾ ਮਿਲਿਆ, ਤੇ ਫਿਰ ਸਾਡਾ ਜਿਹੜੀ ਗੁਰੂ ਰਵਿਦਾਸ ਨਾਮ ਲੇਵਾ ਸੰਸਥਾਵਾਂ ਆ ਜਾਂ ਜਥੇਬੰਦੀਆਂ ਆ, ਉਹ ਵੱਡੇ ਪੱਧਰ ਤੇ ਇਕੱਠੀਆਂ ਹੋ ਕੇ ਵਿਰੋਧ ਕਰਨਗੀਆਂ ਔਰ ਇਹਦਾ ਜੋ ਨੁਕਸਾਨ ਹੋਊਗਾ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਔਰ ਇਹ ਮਾਲਕ ਜ਼ਿੰਮੇਵਾਰ ਹੋਊਗਾ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹਦੇ ਉੱਤੇ ਗੌਰ ਫਰਮਾਇਆ ਜਾਵੇ ਔਰ ਇਸ ਚੀਜ਼ ਨੂੰ ਜਿਹੜਾ ਆ ਉਹ ਸਾਡੇ ਸਮਾਜ ਤੋਂ ਦੂਰ ਰੱਖਿਆ ਜਾਵੇ। ਔਰ ਇਹ ਸਾਡੇ ਬਹੁਤ ਸ- ਸਤਿਕਾਰਯੋਗ ਬਾਬਾ ਜੀ ਆਏ ਹੋਏ ਆ, ਅ, ਸਾਡੇ ਸ਼ੰਮੀ ਸਰੋਆ ਜੀ ਜੋ ਜ਼ਿਲ੍ਹਾ ਇੰਚਾਰਜ ਹੈਗੇ ਆ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਇਹ ਮੈਸੇਜ ਲਾ ਚੱਲੇ ਆ। ਇਹਦੀ ਬਹੁਤ ਵਾਰ ਸਾਨੂੰ ਪਹਿਲਾਂ ਵੀ ਜਿਹੜਾ ਇਹ ਕੰਪਲੇਂਟ ਆਈ ਸੀ। ਜੇ ਇਹਦਾ ਹੱਲ ਨਾ ਕੀਤਾ ਜਾਊਗਾ ਤੇ ਫਿਰ ਅਸੀਂ hoshiarpur ਦਾ ਜਿਹੜਾ ਆ ਸੈਕਟਰੀਏਟ ਦਾ ਘਿਰਾਓ ਕਰਾਂਗੇ ਔਰ ਇਸ ਨਵੇਂ ਸ਼ਹਿਰ ਜੋ ਗੜ੍ਹਸ਼ੰਕਰ ਦੇ ਏਰੀਆ ਦਾ ਜਿਹੜਾ ਅ, ਮਾਲਕ ਆ, ਉਹਦੀ ਕੋਠੀ ਦਾ ਵੀ ਘਿਰਾਓ ਕਰਾਂਗੇ। ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ।
ਜੈ ਭਾਰਤ,
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ,
ਧੰਨ ਗੁਰਦੇਵ।